ਅੱਜ ਜਦੋਂ ਦੇਸ਼ ਜੰਗ ਦੇ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਹੈ, ਜਦੋਂ ਦੇਸ਼ ਦੇ ਵਿੱਚ ਬਲੈਕਆਊਟ, ਸਾਇਰਨ ਦੇ ਮੌਕ ਡਰਿਲ ਚੱਲ ਰਹੇ ਨੇ, ਉਸ ਵੇਲੇ ਬੀਜੇਪੀ ਦੁਆਰਾ ਹੁਕਮ ਚਾੜ੍ਹ ਦਿੱਤੇ ਜਾਂਦੇ ਨੇ ਬੀਬੀਐਮਬੀ ਨੂੰ ਕਿ ਮੁਸੀਬਤ ਚੋਂ ਮੌਕਾ ਦੇਖੋ, ਲੋਕਾਂ ਦਾ ਧਿਆਨ ਸ਼ਾਇਦ, ਪੰਜਾਬ ਦਾ ਧਿਆਨ ਸ਼ਾਇਦ, ਪੰਜਾਬ ਪੁਲਿਸ ਦਾ ਧਿਆਨ ਸ਼ਾਇਦ ਬਾਰਡਰ ਵੱਲ ਹੋਊਗਾ। ਤਾਂ ਇਸ ਮੌਕੇ ਤੇ ਉਹਨਾਂ ਨੇ ਬੀਬੀਐਮਬੀ ਦੇ ਚੇਅਰਮੈਨ ਤੇ ਕੁਝ ਅਧਿਕਾਰੀਆਂ ਨੂੰ ਅੱਜ ਸਵੇਰੇ ਸਵੇਰੇ ਬਿਨਾਂ ਕਿਸੇ ਇਨਫੋਰਮੇਸ਼ਨ ਦੇ, ਬਿਨਾਂ ਕਿਸੇ ਪ੍ਰਾਇਰ ਕੋਈ ਪਹਿਲਾਂ ਜਾਣਕਾਰੀ ਦੇ ਲੋਹੰਡ ਜਿਹੜਾ ਡੈਮ, ਜਿਹੜਾ ਬੰਨ੍ਹ ਹੈ, ਉੱਥੇ ਜਾ ਕੇ ਮਤਲਬ ਪੰਜਾਬ ਦਾ 200 ਕਿਊਸਕ ਪਾਣੀ ਵਾਲਾ ਗੇਟ ਬੰਦ ਕਰਕੇ ਹਰਿਆਣੇ ਵਾਲਾ ਗੇਟ ਖੋਲ੍ਹਿਆ। ਜਦੋਂ ਹੀ ਮੈਨੂੰ ਪਤਾ ਲੱਗਿਆ, ਮੈਂ ਇਮੀਡੀਏਟਲੀ ਉੱਥੋਂ ਨੰਗਲ ਵਾਸਤੇ ਰਵਾਨਾ ਹੋਇਆ ਤਾਂ ਚੇਅਰਮੈਨ ਸਾਹਿਬ ਨੂੰ ਦੱਸਿਆ ਗਿਆ ਕਿ ਤੁਹਾਡੇ ਕੋਲੇ ਕੋਈ ਆਰਡਰ ਨਹੀਂ, ਤੁਹਾਡੇ ਕੋਲੇ ਗੇਟ ਖੋਲ੍ਹਣ ਦਾ ਕੋਈ ਅਧਿਕਾਰ ਨਹੀਂ। ਤਾਂ ਉਹ ਗੇਟ ਜਿਹੜਾ ਦੁਬਾਰਾ ਬੰਦ ਕਰਕੇ ਪੰਜਾਬ ਨੂੰ ਦੁਬਾਰਾ ਰੀਸਟੋਰ ਕਰਤਾ ਉਹ ਪਾਣੀ। ਜਦੋਂ ਉਹ ਨੰਗਲ ਆਏ, ਇੱਥੇ ਵੀ ਉਹਨਾਂ ਨੂੰ ਪੁੱਛਿਆ ਗਿਆ ਕਿ ਕੋਈ ਆਰਡਰ ਦਿਓ। ਕੱਲ੍ਹ ਮਾਨਯੋਗ ਹਾਈ ਕੋਰਟ ਦਾ ਆਰਡਰ ਆਇਆ, ਉਹਦੇ ਵਿੱਚ ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਪਾਣੀ ਦੇ ਦਿਓ। ਉਸ ਆਰਡਰ ਦੇ ਵਿੱਚ ਮੇਰੇ ਨਾਲ ਏਜੀ ਸਾਹਿਬ ਬੈਠੇ ਨੇ, ਉਸ ਆਰਡਰ ਦੇ ਵਿੱਚ ਇਹ ਲਿਖਿਆ ਹੈ, ਔਰ ਜਿਹੜਾ ਕੱਲ੍ਹ ਦਾ ਆਰਡਰ ਦਾ ਪੁਆਇੰਟ ਹੈ ਜਿਹੜਾ, ਆਹ ਆਰਡਰ ਹੈ ਜੀ ਮਾਨਯੋਗ ਹਾਈ ਕੋਰਟ ਦਾ, ਇਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਕਿ 2/5/25 ਨੂੰ ਜਿਹੜੀ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਦੇ ਵਿੱਚ, ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਹੋਮ ਸੈਕਟਰੀ ਦੀ ਚੇਅਰਮੈਨਸ਼ਿਪ ਜਿਹੜੀ ਮੀਟਿੰਗ ਹੋਈ ਸੀ, ਇਹ ਉਹਦੇ ਮੁਤਾਬਕ ਜਿਹੜਾ ਹੈ, ਤੁਸੀਂ ਚੱਲੋ, ਦੋਨੇ ਬੈਠ ਕੇ ਗੱਲ ਕਰ ਲਓ। ਔਰ 2 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਨਹੀਂ ਕਿ ਪਾਣੀ ਦੇ ਦਿੱਤਾ ਜਾਵੇ। ਉਹਦੇ ਵਿੱਚ ਸਿਰਫ ਇਹ, ਮੈਂ ਤੁਹਾਨੂੰ ਕਾਪੀ ਦੇ ਦਾਂਗੇ ਅਸੀਂ ਮਾਨਯੋਗ ਹਾਈ ਕੋਰਟ ਦੇ ਫੈਸਲੇ ਦੀ। ਇਹਨਾਂ ਨੇ ਬਾਅਦ ਚ ਯੂਨੀਅਨ ਹੋਮ ਸੈਕਟਰੀ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਜਿਹਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ it was advised, not order। ਸਲਾਹ ਦਿੱਤੀ ਜਾਂਦੀ ਹੈ ਕਿ ਇਹ 4500 ਕੇਸ ਜਿਹੜਾ ਐਕਸਟਰਾ ਵਾਟਰ ਵਾਲਾ ਭਾਖੜਾ ਡੈਮ ਹਰਿਆਣਾ ਮੰਗ ਰਿਹਾ, ਉਹਨੂੰ ਮਤਲਬ ਰਿਕੁਆਇਰਮੈਂਟ ਜਿਹੜੀ ਉਹਨਾਂ ਦੀ ਹੈਗੀ, ਉਹਨੂੰ ਪੂਰਾ ਕਰਨ ਬਾਰੇ ਵਿਚਾਰ ਕੀਤਾ ਜਾਵੇ। ਉਹ ਇਸੇ ਨੂੰ ਆਰਡਰ ਮੰਨੀ ਬੈਠੇ ਨੇ। ਇਹ ਤਾਂ ਪ੍ਰੈਸ ਰਿਲੀਜ਼ ਹੈ। ਉਹਦੇ ਇਸ ਮੀਟਿੰਗ ਦੇ ਮਿੰਟਸ ਕਿੱਥੇ ਨੇ? ਆਰਡਰ ਕਿੱਥੇ ਹੈ? ਜਦੋਂ ਅੱਜ ਚੇਅਰਮੈਨ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਸਿਰਫ ਫੱਟਾ ਚੱਕਣ ਭੇਜਤੇ ਇੱਥੇ। ਹਾਈ ਕੋਰਟ ਨੇ ਇਹ ਵੀ ਕਿਹਾ, ਜੇ ਤੁਹਾਨੂੰ ਪਸੰਦ ਨਹੀਂ ਹੈਗਾ, ਤੁਹਾਨੂੰ ਨਹੀਂ ਮੰਨਦੇ ਤੁਸੀਂ ਇਸ ਫੈਸਲੇ ਨੂੰ, ਤਾਂ ਤੁਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਹੋ। ਸਾਨੂੰ ਮੌਕਾ ਤਾਂ ਦਿਓ ਸੁਪਰੀਮ ਕੋਰਟ ਜਾਣ ਦਾ। ਤੁਹਾਨੂੰ ਕੈਸੇ ਕਿਹੜੀ 8 ਦਿਨਾਂ ਦੀ ਮਤਲਬ ਐਮਰਜੈਂਸੀ ਪੈ ਗਈ, ਜਿਹੜੀ ਫਸਲ 8 ਦਿਨਾਂ 'ਚ ਹੀ ਹੁੰਦੀ ਹੈ, ਔਰ ਤੁਹਾਨੂੰ ਇਮੀਡੀਏਟਲੀ 8500 ਕਿਊਸੈਕ ਚਾਹੀਦਾ, ਜਦ ਕਿ ਤੁਹਾਡਾ 4000 ਨਾਲ ਸਰੀ ਜਾਂਦਾ ਕਿੰਨੇ ਮਹੀਨੇ ਦਾ। ਸਾਰਾ ਅਪ੍ਰੈਲ 4000 ਨਾਲ ਹੀ ਕੱਢਿਆ, ਮਈ 'ਚ ਪਤਾ ਨਹੀਂ ਕੀ ਕੀ ਹੋ ਗਿਆ ਇਹਨੂੰ। ਸੋ ਮੈਂ ਹੰਬਲੀ ਰਿਕੁਐਸਟ ਕਰਦਾ, ਬੀਬੀਐਮਬੀ ਇਸ ਤਰ੍ਹਾਂ ਦੀਆਂ ਇਲੀਗਲ ਕਾਰਵਾਈਆਂ ਨਾ ਕਰੇ। ਬੀਜੇਪੀ ਨੂੰ ਵੀ ਕਹਿਣਾ ਕਿ ਇੱਕ ਪਾਸੇ ਤਾਂ ਦੇਸ਼ ਜਿਹੜਾ ਉਹ ਖਾਸ ਤੌਰ ਤੇ ਪੰਜਾਬ ਦੇ ਬਾਰਡਰ ਤੇ ਤਾਂ ਬਹੁਤ ਜ਼ਿਆਦਾ ਟੈਨਸ਼ਨ, 532 ਕਿਲੋਮੀਟਰ ਸਾਡਾ ਬਾਰਡਰ, ਅਸੀਂ ਫੋਰਸਾਂ ਕਿੱਥੇ ਲਾਈਏ? ਪੰਜਾਬ ਪੁਲਿਸ ਅਸੀਂ ਕਿੱਥੇ ਲਾਈਏ ਜੀ? ਅਸੀਂ ਬਾਰਡਰ ਤੇ ਲਾਈਏ ਜਾਂ ਇੱਥੇ ਡੈਮਾਂ ਤੇ ਲਾਈਏ? ਆ ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਚੋਰੀ ਕਰਨਾਗੇ ਪਾਣੀ ਦੀ, ਸਵੇਰੇ ਸਵੇਰੇ ਤੁਸੀਂ ਅਰਲੀ ਮਾਰਨਿੰਗ ਪਾਣੀ ਤੇ ਡਾਕਾ ਮਾਰਨਾਗੇ ਪੰਜਾਬ ਦੇ ਏਰੀਏ 'ਚ। ਬੜੀ ਮੰਦਭਾਗੀ ਗੱਲ ਹੈ ਜੀ, ਬੜੀ ਮੰਦਭਾਗੀ ਗੱਲ ਹੈ। ਉਹ ਲੋਕ ਇਕੱਠੇ ਹੋ ਗਏ, ਆਪ ਆਹ ਇਲਾਕੇ ਦੇ ਲੋਕ ਵੀ ਤਾਂ ਪੈਸੇ ਹੀ ਨੇ। 20 ਪਿੰਡ ਇੱਥੇ ਇਹੋ ਜਿਹੇ ਨੇ ਜਿੱਥੇ ਪਾਣੀ ਨਹੀਂ ਪਹੁੰਚਦਾ। 500 ਏਕੜ ਇੱਕ ਪਿੰਡ ਦੀ ਬੰਜਰ ਹੋਈ ਪਈ ਹੈ। ਅਸੀਂ ਤਾਂ ਉਹਨਾਂ ਨੂੰ ਪਾਣੀ ਦੇਣ ਨੂੰ ਕਹਿੰਦੇ ਹਾਂ, ਤੇ ਤੁਸੀਂ ਹੁਣ ਕਹਿੰਦੇ ਸਾਨੂੰ ਐਕਸਟਰਾ ਦੇ ਦਿਓ ਕਿਉਂਕਿ ਸਾਨੂੰ 10 ਸਾਲ 15 ਸਾਲ ਪਹਿਲਾਂ ਮਿਲਦਾ ਰਿਹਾ। ਹੁਣ ਉਹ ਆਦਤ ਜਿਹੜੀ ਹੈ, ਉਹ ਹੱਕ ਥੋੜੀ ਬਣ ਗਿਆ, ਰਾਈਟ ਥੋੜੀ ਬਣ ਗਿਆ ਨਾ। ਸੋ ਨਾ ਹਾਈ ਕੋਰਟ ਨੇ ਕੋਈ ਆਰਡਰ ਦਿੱਤਾ ਕਿ ਪਾਣੀ ਛੱਡੋ, ਨਾ ਕਿਸੇ ਹੋਮ ਸੈਕਟਰੀ ਦੀ ਮੀਟਿੰਗ 'ਚ ਕੋਈ ਇਸ ਤਰ੍ਹਾਂ ਦਾ ਹੋਇਆ। ਬੀਬੀਐਮਬੀ ਦੇ ਜਿਹੜੀਆਂ ਮੀਟਿੰਗਾਂ ਨੇ, ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਤਿੰਨ ਤਿੰਨ ਘੰਟੇ ਦਾ ਨੋਟਿਸ ਦੇ ਕੇ ਕਿਵੇਂ ਬੁਲਾ ਸਕਦੇ ਮੀਟਿੰਗ, ਜਿਸ 'ਚ ਪੰਜਾਬ ਜਾਂਦਾ ਹੀ ਨਹੀਂ। 60% ਸਾਡਾ ਹਿੱਸਾ। ਨਾ ਮੈਨੂੰ ਕੋਈ ਫੋਨ ਆਇਆ ਚੇਅਰਮੈਨ ਦਾ ਕਿ ਮੈਂ ਚੱਲ ਜਾਣ ਲੱਗਿਆ ਜੀ ਉਧਰ। ਅਸੀਂ 60% ਦੇ ਹਿੱਸੇਦਾਰ ਹਾਂ ਚ, ਤੇ ਸਾਨੂੰ ਨਹੀਂ ਪਤਾ, ਸਾਥੋਂ ਚੋਰੀਓਂ ਲੈ ਜਾਵਾਂ ਪਾਣੀ।
FIR ਹੋਣੀ ਚਾਹੀਦੀ ਚੇਅਰਮੈਨ ਦੇ ਖਿਲਾਫ, ਇਸ ਇਲੀਗਲ ਜਿਹੜੀ ਕਾਰਵਾਈ ਹੈ ਉਹਦੇ ਖਿਲਾਫ ਜਿਹੜਾ FIR ਹੋਣੀ ਚਾਹੀਦੀ।
ਸੁਪਰੀਮ ਕੋਰਟ ਦੀ ਤਿਆਰੀ ਹੈ, ਅਸੀਂ ਚੈਲੰਜ ਕਰਾਂਗੇ। ਸਾਨੂੰ ਹਾਈ ਕੋਰਟ ਨੇ ਕਿਹਾ, ਰਾਈਟ ਦਿੱਤਾ ਹੈ ਕਿ ਤੁਸੀਂ ਜਾ ਸਕਦੇ ਹੋ। ਬਾਕੀ ਤੋਂ ਤੁਸੀਂ ਕਹਿੰਦੇ ਹੋ FIR ਦੀ, ਉਹ ਅਸੀਂ ਲੀਗਲੀ ਅਸੀਂ ਪੁੱਛਦੇ ਹਾਂ ਕਿ ਕਿਹੜਾ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਆਏ ਸੀ ਉਹ। ਉਹ ਕਹਿੰਦੇ ਆ, ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਮੈਨੂੰ ਮਿਲਣਗੇ। ਹਾਂ, ਮੈਨੂੰ ਉਹ ਮੈਨੂੰ ਸ਼ਾਮ ਨੂੰ ਮਿਲਣਗੇ, ਆ ਜਾਣ, ਅਸੀਂ ਉੱਥੇ ਗੱਲ ਕਰਾਂਗੇ ਕਿ ਹਾਂਜੀ ਦੱਸੋ ਕਿਹੜਾ ਆਰਡਰ ਇੰਪਲੀਮੈਂਟ ਕਰਾਉਣ ਗਏ ਸੀ ਤੁਸੀਂ, ਕਿੱਥੇ ਲਿਖਿਆ ਹੋਇਆ ਕਿ 8500 ਛੱਡ ਦਿਓ?
ਹਾਂਜੀ, ਕਹਿ ਰਹੇ ਸੀ।
ਹਾਈ ਕੋਰਟ ਨੇ ਲਿਖਿਆ, ਹੋਮ ਸੈਕਟਰੀ ਨੇ ਲਿਖਿਆ, ਕਿਹਨੇ ਲਿਖਿਆ ਦੱਸੋ?
ਮਾਨ ਸਾਹਿਬ, ਉਹ ਵੇਖਿਆ ਆਏ ਸੀ, ਤੁਸੀਂ ਵੇਖਿਆ
ਸੀ ਮੁਲਾਕਾਤ ਇੱਥੇ ਸੰਭਵ ਕਿਉਂ ਨਹੀਂ ਹੋ ਸਕੀ? ਕੀ ਕਾਰਨ?
ਇੱਥੇ ਹਾਲਾਤ ਦੇਖੋ ਨਾ, ਲਾਅ ਐਂਡ ਆਰਡਰ ਦੇ ਬਣ ਸਕਦੇ ਸੀ। ਅਸੀਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਕਿ ਤੁਸੀਂ ਪਹਿਲਾਂ ਤੁਹਾਨੂੰ ਅਸੀਂ ਸੇਫਲੀ ਅਸੀਂ ਤੁਹਾਨੂੰ ਇੱਥੋਂ ਚਲੇ ਜਾਓ, ਕਿਉਂਕਿ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਲੋਕ ਫਿਰ ਅਸੀਂ ਡੈਮ, ਅਸੀਂ ਇਸੇ ਕਰਕੇ ਤਾਂ ਕਿਹਾ ਸੀਗਾ ਕਿ ਪੁਲਿਸ ਅਸੀਂ ਡੈਮ ਸੇਫਟੀ ਵਾਸਤੇ ਲਾਈ ਹੈ, ਪਰ ਲੋਕ ਆ ਗਏ, ਪਬਲਿਕ ਆ ਗਈ, ਇੱਥੇ ਕੀਰਤਪੁਰ ਸਾਹਿਬ ਆ ਗਏ ਲੋਕ, ਲੋਹੰਡ ਆ ਗਏ। ਜਦੋਂ ਜਿਉਂ-ਜਿਉਂ ਪਤਾ ਲੱਗੀ ਜਾਂਦਾ, ਲੋਕ ਆਈ ਜਾਂਦੇ। ਪਾਣੀ ਦੇਖੋ ਐਸੀ ਇੱਕ ਚੀਜ਼ ਹੈ, ਪੰਜਾਬੀਆਂ ਦੀ ਲਾਈਫ ਲਾਈਨ ਹੈ। ਸੋ ਉਹਦੇ ਨਾਲ ਤੁਸੀਂ ਛੇੜਛਾੜ ਕਰੋਗੇ ਔਰ ਉਹ ਚੋਰੀਓਂ ਡਾਕਾ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਪਬਲਿਕ ਜਿਹੜੀ ਆ ਉਹਦੇ ਰੋਸ ਨੂੰ ਰੋਕਣਾ ਮੁਸ਼ਕਲ ਹੈ।
ਦੇਸ਼ ਦਾ ਡੈਮਾਂ ਦੀ ਸੁਰੱਖਿਆ ਕਰਨ ਦੀ ਲੋੜ ਹੈ, ਸੇਫਟੀ ਐਕਟ ਬਣਾਇਆ ਗਿਆ ਸੁਰੱਖਿਆ ਦੇ ਲਈ, ਪਰ ਹੋ ਕੀ ਰਿਹਾ?
ਹੋਏ ਬਸ ਲੜਾ ਰਹੇ ਨੇ। ਆਪਦਾ में से ਅਫਸਰ ਉਹ ਢੂੰਡ ਰਹੇ हैं। ਤਾਂ ਮੈਂ ਇਹ ਕਾਰਵਾਈ ਦੀ ਸਖਤ ਨਿੰਦਾ ਕਰਦਾ ਜੋ ਚੇਅਰਮੈਨ ਸਾਹਿਬ ਆਪ ਆ ਕੇ ਕਹਿੰਦੇ ਅਸੀਂ ਗੇਟ ਖੋਲਾਂਗੇ। ਇਹ ਸਾਡੀ ਬੀਬੀਐਮਬੀ ਹੈ, ਜੇ ਲੀਗਲੀ ਵੀ ਦੇਖਿਆ ਜਾਵੇ ਨਾ ਤਾਂ ਸਾਡੀ ਤਾਂ ਉੱਥੇ ਫੋਟੋ ਵੀ ਨੀ ਲਾਉਂਦੇ ਹੋਏ ਆਪਦੇ ਦਫ਼ਤਰ 'ਚ। ਹਰਿਆਣੇ ਤੇ ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ ਹੋਈ ਹੈ ਫੋਟੋ, ਸਾਡੀ ਨਹੀਂ ਲਾਉਂਦੇ। ਸਾਨੂੰ ਤਾਂ ਸਮਝਦੇ ਕੁਛ ਨਹੀਂ। ਸਾਡੇ ਵਿਰੁੱਧ ਤਾਂ ਇਹ ਜੋ ਹਾਈ ਕੋਰਟਾਂ 'ਚ ਜਾਂਦੇ ਨੇ, ਉਹਦਾ ਪੈਸਾ ਸਾਨੂੰ ਦੇਣਾ ਪੈਂਦਾ ਜੀ। ਜਿੰਨੇ ਵਕੀਲ ਕਰਨਗੇ, ਜਿੰਨੀ ਉਹਨਾਂ ਦੀ ਫੀਸਾਂ ਹੋਣਗੀਆਂ, 60% ਪੰਜਾਬ ਦੇਊਗਾ। ਕਿਉਂ ਦੇਊਗਾ?
ਮਾਨ ਸਾਹਿਬ, ਮਾਨ ਸਾਹਿਬ, ਵਾਟਰ ਐਲੋਕੇਸ਼ਨ ਫੇਲਿਅਰ ਹੈ, ਹਰਿਆਣਾ ਗਵਰਨਮੈਂਟ ਮੰਨ ਨਹੀਂ ਰਹੀ, ਕਹਿ ਰਹੇ ਫੈਕਟਸ ਜਿਹੜੇ ਨੇ ਉਹ ਚੇਂਜ ਕਰਨੇ ਚਾਹੀਦੇ ਪੰਜਾਬ
ਕਿਹੜੇ ਜੇ 21 ਮਈ ਤੋਂ ਬਾਅਦ ਅਲਾਟ ਹੋ ਜਾਊਗਾ ਨਾ ਪਾਣੀ ਇਹਨਾਂ ਨੂੰ। ਫੈਕਟ ਪਹਿਲਾਂ ਫੈਕਟ ਮੁਤਾਬਕ ਹੀ ਪਾਣੀ ਦੇ ਰਹੇ ਸੀ, ਕਿਹੜਾ ਬਿਨਾਂ ਫੈਕਟਾਂ ਤੋਂ ਦੇ ਰਹੇ ਸੀ। ਅਸੀਂ ਉਹਨਾਂ ਨੂੰ 6 ਚਿੱਠੀਆਂ ਲਿਖੀਆਂ। ਹਰ ਮਹੀਨੇ ਬੀਬੀਐਮਬੀ ਦੀ ਮੀਟਿੰਗ ਹੋਈ, 6 ਮਹੀਨੇ ਤੋਂ ਚਿੱਠੀਆਂ ਲਿਖਦੇ ਜਾ ਰਹੇ ਹਾਂ ਕਿ ਤੁਹਾਡਾ ਪਾਣੀ ਘਟੂਗਾ ਇਸ ਵਾਰ, ਤੁਸੀਂ ਸੰਜਮ ਨਾਲ ਵਰਤੋ, ਤੁਹਾਡਾ ਤੁਸੀਂ ਮਈ ਤੱਕ ਚਲਾਉਣਾ ਹੈ। ਨਹੀਂ ਮੰਨੇ, ਪੁਰਾਣੀਆਂ ਆਦਤਾਂ।
ਮਾਨ ਸਾਹਿਬ, ਮਾਨ ਸਾਹਿਬ,
ਲੜਾਈ ਲੜ ਰਹੇ ਹੋ, ਵੱਡੀ ਲੜਾਈ ਹੈ। ਇਸ ਤੋਂ ਬਾਅਦ ਲੱਗਦਾ ਨਹੀਂ ਇੱਕ ਲੜਾਈ ਹੋਰ ਵੱਡੀ ਹੈ ਸਿੰਗਲ ਵੋਟ ਦੀ ਸਰ, ਕਿਉਂਕਿ 60% ਹਿੱਸਾ ਹੈ, ਵੋਟ ਸਿੰਗਲ ਹੈ, ਉਹ 40% ਦਾ ਤਿੰਨ ਵੋਟਾਂ, ਵੋਟ ਤੇ ਵੀ ਰਾਜਨੀਤੀ ਹੁੰਦੀ ਹੈ ਸਰ, ਇਹ ਵੀ ਲੜਾਈ ਵੱਡੀ ਲੜਾਈ।
ਨਹੀਂ, ਉਹੀ ਹੈ ਨਾ, ਹੁਣ ਕੀ ਕੀਤਾ? ਰਾਜਸਥਾਨ ਤੇ ਹਰਿਆਣਾ ਨੇ ਵੋਟ ਪਾ ਕੇ ਕਹਿੰਦੇ 2-1 ਨਾਲ ਫੈਸਲਾ ਕਰਤਾ ਜੀ।
मान साहब, रवनीत बिट्टू बोल रहे हैं कि देशद्रोह का मुकदमा होना चाहिए बीबीएमबी के चेयरमैन को लॉक करने के लिए।
किसको बोल रहे हैं वो?
वो आपको बोल रहे हैं और बैंस साहब को।
नहीं, नहीं। नहीं, नहीं, वो तो मंत्री हैं, उनको बोलो ना कि सेंटर को, कि जिन्होंने जो ऑर्डर देते हैं। बिट्टू जी को बोलो कि देशद्रोह का मुकदमा वो जहां वो बड़े देशभक्त बैठे हैं ना, जो हर एक को देशभक्ति का सर्टिफिकेट देते हैं जो, उनसे तो करवाओ ना। तो बिट्टू जी, आप तो सेंट्रल गवर्नमेंट का हिस्सा हो, जो वहां से ऑर्डर करती है बीबीएमबी को कि आज आज उठा दो। ये मतलब हर चीज हमारे पे ही, मतलब हम पर तो ये संकट मढ़ा गया है। 1 तारीख तक तो कोई मुद्दा नहीं था ये। अब उसके बाद जब इन्होंने खुद ही फैसला कर लिया कि हम इतना पानी देंगे और इतना छोड़ देंगे, ऐसे कैसे छोड़ देंगे?
ਬਾਜਵਾ ਦਾ ਵੀ ਬਿਆਨ ਆਇਆ, ਕਹਿ ਰਿਹਾ ਕਿ ਡਰਾਮਾ ਕੀਤਾ ਜਾ ਰਿਹਾ ਜੀ ਲੋਕਾਂ 'ਚ ਆਪਣਾ ਪੱਖ ਦੱਸਣ ਦੇ ਲਈ, ਕੇਵਲ ਤੇ ਕੇਵਲ ਸਰਕਾਰ ਡਰਾਮਾ ਕਰ ਰਹੀ ਹੈ। ਜਿਹੜਾ ਐਫੀਡੇਵਿਟ ਦਿੱਤਾ ਸੀ, ਓਨਾ ਸਟਰੋਂਗ ਨਹੀਂ ਦਿੱਤਾ ਸੀਗਾ ਜੀ।
ਕਿਹੜਾ ਐਫੀਡੇਵਿਟ?
ਹਾਈ ਕੋਰਟ ਦੇ ਵਿੱਚ ਜਿਹੜਾ।
ਸਾਡੇ ਤਾਂ ਬਹੁਤ ਦੇਰ ਤੋਂ ਅਸੀਂ ਤਾਂ ਇਹਨਾਂ ਦੇ ਐਫੀਡੇਵਿਟ ਵੀ ਸੰਭਾਲਦੇ ਫਿਰਦੇ ਹਾਂ। ਉਹ ਤਾਂ ਨਾ ਬੋਲਣ ਘੱਟੋ ਘੱਟ, ਜਿਨ੍ਹਾਂ ਨੇ ਚਾਂਦੀ ਦੀਆਂ ਕਹੀਆਂ ਫੜਾਈਆਂ ਇਹਨਾਂ ਨੂੰ।
ਹੈ। ਤੋ ਉਹਨਾਂ ਦਾ ਕੀ ਹੈ, ਤੁਸੀਂ ਦੇਖ ਤਾਂ ਲਿਆ ਵਿਧਾਨ ਸਭਾ 'ਚ ਬਾਜਵਾ ਸਾਹਿਬ ਉਹ ਹੋਰ ਹੀ ਗੱਲਾਂ ਕਰਦੇ ਆ, ਠੀਕ ਨਹੀਂ ਹੈਗੇ ਉਹ। ਚਲੋ, ਪਰਮਾਤਮਾ ਉਹਨਾਂ ਦੀ ਸਿਹਤ ਠੀਕ।
ਬੀਬੀਐਮਬੀ ਦੇ ਵਿੱਚ ਜਿਵੇਂ ਪੰਜਾਬ ਕੋਟੇ ਦੀਆਂ ਭਰਤੀਆਂ ਜਿਹੜੀਆਂ ਉਹ ਲਗਾਤਾਰ ਪਿਛਲੇ ਸਮੇਂ 'ਚ ਘਟੀਆਂ, ਉਹਦੇ ਲਈ ਵੀ ਕੋਈ ਕਾਨੂੰਨੀ ਚਾਰਾਜੋਈ ਕਰ ਰਹੇ ਹੋ ਜੀ?
ਕਾਹਦੇ 'ਚ?
ਜਿਹੜੀ ਭਰਤੀ ਜਿਹੜੀ ਹੈ ਪੰਜਾਬ ਦੇ
ਬੀਬੀਐਮਬੀ 'ਚ? ਅੱਜ ਤਾਂ ਬੀਬੀਐਮਬੀ ਖਤਮ ਕਰਨ ਬਾਰੇ ਸੋਚਦੇ ਹਾਂ। ਅਸੀਂ ਤਾਂ ਉੱਥੇ ਕਹਿਤਾ, ਕਾਹਦੇ ਵਾਸਤੇ ਚਿੱਟਾ ਹਾਥੀ ਬੰਨਿਆ ਜੀ ਇਹ? ਮੈਨੂੰ ਦੱਸੋ ਜੀ। ਹਰ ਤੀਜੇ ਮਹੀਨੇ ਇਹਨਾਂ ਨੂੰ ਪੈਸੇ ਦੇਣੇ, ਹਰ ਤਿਮਾਹੀ। ਕਿੱਥੇ ਪੈਸੇ ਖਰਚਦੇ ਨੇ ਜੀ? ਫੱਟਾ ਖੋਲ ਦਾਂਗੇ ਜੀ, ਫੱਟਾ ਬੰਦ ਕਰ ਦਾਂਗੇ, ਦੋ ਕੰਮ ਨੇ ਇਹਨਾਂ ਕੋਲੇ। ਸੋ ਬੀਬੀਐਮਬੀ ਦਾ ਪੁਨਰਗਠਨ ਹੋਣਾ ਚਾਹੀਦਾ ਕਿ ਇਹਦਾ ਸੰਵਿਧਾਨ ਚੇਂਜ ਕਰੋ ਅੱਜ ਅੱਜ ਮੁਤਾਬਕ।
ਡੈਮ ਸਿਕਿਉਰਿਟੀ ਐਕਟ ਜਿਹੜੀ ਉਹਦੀ ਬੈਠਕ ਦੀ ਜਿਹੜੀ ਤੁਸੀਂ ਇੱਕ ਹੋਰ ਜਿਹੜੀ ਬਣਾਈ ਹੈ ਤੁਸੀਂ ਕਮੇਟੀ, ਉਹਦਾ ਐਲੀਗੇਸ਼ਨ ਤੁਹਾਡੀ ਸਰਕਾਰ ਦੇ ਉੱਤੇ ਲਾ ਰਹੇ ਨੇ, ਕਾਂਗਰਸ ਦੇ ਕਈ ਲੀਡਰ ਲਾ ਰਹੇ ਨੇ, ਉਹਦੇ ਬਾਰੇ ਵੀ ਤੁਹਾਡੇ ਹੁੰਦੇ ਜਿਹੜੀ ਹੈ ਉਹ ਜਿਹੜੀ ਕਮੇਟੀ ਜਿਹੜੀ ਬਣ ਗਈ, ਤੁਸੀਂ ਆਪ ਜਿਹੜੀ ਹੈ ਉਹਨੂੰ
ਕੀ? ਉਸ ਵੇਲੇ ਸਰਕਾਰ ਕਿਹਦੀ ਸੀ ਜਦੋਂ ਡੈਮ ਸੇਫਟੀ ਐਕਟ ਆਇਆ ਸੀਗਾ?
ਉਹ ਕਹਿੰਦਾ ਉਦੋਂ ਜਦੋਂ ਦੋ
ਜਿਸ ਵੇਲੇ ਡੈਮ ਸੇਫਟੀ ਐਕਟ ਪਾਰਲੀਮੈਂਟ ਚ ਆਇਆ ਸੀ, ਸਰਕਾਰ ਕਿਹਦੀ ਸੀ? ਹਾਂਜੀ, ਫਿਰ ਉਦੋਂ ਕਿਉਂ ਨਹੀਂ ਬੁਲਾਇਆ ਇਹਨਾਂ ਨੇ?
ਉਹ ਕਹਿੰਦੇ
ਨਹੀਂ, ਉਹ ਭਗਵੰਤ ਮਾਨ ਕੱਲਾ ਸੀ ਉੱਥੇ, ਉਹ ਵਿਰੋਧ ਕਰਦਾ ਉੱਥੇ। ਇਹਨਾਂ ਦੇ ਕਿੰਨੇ ਸੀ ਕਾਂਗਰਸ ਦੇ? ਸਾਰੇ ਉੱਥੇ ਸੀਗੇ। ਕੋਈ ਵਿਰੋਧ ਕਰਦੇ ਆ ਉੱਥੇ? ਕੱਲਾ ਭਗਵੰਤ ਮਾਨ ਤੇ ਪਾਈ ਜਾਓ। ਉਹ ਕੱਲਾ ਵੀ ਵਿਰੋਧ ਕਰੇ, ਇੱਥੇ ਆ ਕੇ ਸਰਕਾਰ 'ਚ ਵੀ ਆ ਕੇ ਇਹੀ ਕਰੇ। ਜਿਸ ਵੇਲੇ ਡੈਮ ਹੈ ਸੇਫਟੀ ਐਕਟ ਆਇਆ 2021, ਸਰਕਾਰ ਕਿਹਦੀ ਸੀ? ਕਾਂਗਰਸ ਦੀ ਸੀ। ਕਿਰਪਾ ਕਰਕੇ ਉਹਨਾਂ ਨੂੰ ਦੱਸ ਦਿਆ ਕਰੋ।
ਸਾਹਿਬ, ਤੁਸੀਂ ਪ੍ਰਾਪਰਟੀਆਂ ਦੀ ਗੱਲ ਕੀਤੀ ਹੈ ਜੀ, ਪ੍ਰਾਪਰਟੀਆਂ ਦੀ ਗੱਲ ਕੀਤੀ ਹੈ ਤੁਸੀਂ।
ਸਰ, ਇੱਕ ਲੋਕ ਹਿੱਤ ਦੀ ਗੱਲ ਹੈਗੀ ਹੈ ਕਿ ਗੁਰਦਾਸਪੁਰ ਪ੍ਰਸ਼ਾਸਨ ਨੇ ਇੱਕ ਫੈਸਲਾ ਦਿੱਤਾ ਕਿ ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਲੈਕ ਆਊਟ ਹੋਏਗਾ। ਡੀਸੀ ਨੇ ਆਰਡਰ ਜਾਰੀ ਕੀਤੇ ਨੇ ਕਿ ਰਾਤ ਨੂੰ ਬੱਚੇ
ਨਹੀਂ, ਦੇਖੋ, ਇਹ ਤਾਂ ਦੇਖੋ ਆਰਮੀ ਦਾ ਸਹਿਯੋਗ ਕਰਾਂਗੇ ਅਸੀਂ, ਜੋ ਵੀ ਸਾਨੂੰ ਹੋਮ ਮਿਨਿਸਟਰੀ ਤੋਂ ਜਾਂ ਡਿਫੈਂਸ ਮਿਨਿਸਟਰੀ ਤੋਂ ਤਾਹਾਂ ਤੋਂ ਜਿਹੜੇ ਆਰਡਰ ਆਉਣਗੇ, ਉਹਨਾਂ ਦਾ ਫੋਲੋ ਕਰਾਂਗੇ। ਮੈਂ ਇਹੀ ਤਾਂ ਕਹਿਣਾ, ਇੱਕ ਪਾਸੇ ਤਾਂ ਅਸੀਂ ਆਹ ਮੁਸੀਬਤ 'ਚ ਪਏ ਹੋਏ ਹਾਂ, ਬਲੈਕ ਆਊਟ ਹੋ ਰਹੇ ਨੇ, ਕੋਈ ਪਤਾ ਨਹੀਂ ਕਿਹੜੀ ਮਿਜ਼ਾਈਲ ਕਿੱਥੇ ਆਉਣੀ ਹੈ, ਕਿੱਥੇ ਡਿੱਗਣੀ ਹੈ। ਦੂਜੇ ਪਾਸੇ ਆਹ ਸਾਨੂੰ ਕਿਉਂ ਤੁਸੀਂ ਸੰਕਟ ਮੜਤਾ ਸਾਡੇ ਤੇ? ਤੁਹਾਨੂੰ 12 ਦਿਨਾਂ ਬਾਅਦ ਤੁਹਾਨੂੰ ਤੁਹਾਡਾ ਪਾਣੀ ਮਿਲ ਜੂਗਾ, ਕਰ ਲਿਓ ਉਹਨੂੰ ਕੀ ਕਰਨਾ ਹੈ। ਅਸੀਂ ਕਿਹੜਾ ਇਸ ਪਾਣੀ ਨੂੰ ਵੇਚਣਾ ਹੈ ਜੀ? ਗੱਲ ਤਾਂ ਰਾਇਲਟੀ ਦੀ ਵੀ ਚੱਲ ਰਹੀ ਹੈ, ਪਰ ਅਸੀਂ ਤਾਂ ਇਹਦੇ ਨਾਲ ਬਿਜਲੀ ਪੈਦਾ ਕਰਨੀ ਹੈ, ਉਹ ਵੀ ਕਿਸਾਨਾਂ ਵਾਸਤੇ ਹੈ, ਖੇਤਾਂ 'ਚ ਜਾਊਗਾ ਉਹ ਵੀ ਕਿਸਾਨਾਂ ਵਾਸਤੇ ਹੈ, ਪੀਣ ਵਾਸਤੇ ਹੈ, ਉਹ ਵੀ ਪਿੰਡਾਂ ਵਾਲਿਆਂ ਵਾਸਤੇ ਹੈ। ਸੋ ਇਹ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਬੀਜੇਪੀ ਜਿਹੜੀ ਹੈ ਉਹ ਐਂਟੀ ਪੰਜਾਬ ਹੈ? ਜਦੋਂ ਉਹ ਕਿਸੇ ਹੋਰ ਪਾਸਿਓਂ ਨਾ ਜਿੱਤਣ, ਚਾਹੇ ਉਹ ਵੋਟਾਂ ਵਾਲੇ ਪਾਸਿਓਂ ਹੈ, ਚਾਹੇ ਉਹ ਕਿਸੇ ਪਾਸਿਓਂ, ਜਦੋਂ ਤੋਂ ਕੋਸ਼ਿਸ਼ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੀ ਸੰਘੀ ਘੁੱਟੀ ਜਾਵੇ, ਤੇ ਇਹ ਨਹੀਂ ਹੋਣ ਦੇਵਾਂਗੇ।
ਮਾਨ ਸਾਹਿਬ, ਸੀਐਮ
ਗ੍ਰਹਿ ਮੰਤਰੀ ਨਾਲ ਮੀਟਿੰਗ ਹੈ, ਉਹ 'ਚ ਕੋਈ ਗੱਲ ਹੋਈ ਪਾਣੀ ਦੀ ਆਪਾਂ
ਨਹੀਂ, ਕੱਲ ਤਾਂ ਸਿਰਫ ਜਿਹੜੇ ਨਾ ਨਾ ਜਿਹੜੇ ਬਾਰਡਰ ਵਾਲੇ ਜਿਹੜੇ ਸੀਐਮ ਨੇ ਉਹੀ ਸ਼ਾਮਲ ਸੀ, ਤੇ ਸਿਰਫ ਨੇਪਾਲ ਵਾਲੇ ਜਿਹੜੇ ਜਿਵੇਂ ਉੱਤਰਾਖੰਡ ਤੇ ਯੂਪੀ ਜਾਂ ਫਿਰ ਬੰਗਲਾਦੇਸ਼ ਹੈ, ਮਮਤਾ ਬੈਨਰਜੀ ਸੀਗੇ, ਬਿਹਾਰ ਵਾਲਿਆਂ ਦਾ ਵੀ ਬਾਰਡਰ ਲੱਗਦਾ ਹੈ, ਤੇ ਸਿੱਕਮ ਵਾਲੇ ਸੀਗੇ, ਗੁਜਰਾਤ ਵਾਲੇ ਸੀ, ਰਾਜਸਥਾਨ ਵਾਲੇ ਸੀ, ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ
ਮਾਨ ਸਾਹਿਬ, ਸੀਐਮ ਹਰਿਆਣਾ ਨੇ ਕਿਹਾ ਹੈ ਕਿ ਪੀਣ ਨੂੰ ਪਾਣੀ ਚਾਹੀਦਾ ਹੈ, ਦੇ ਦੇਣ, ਜੇ ਪੰਜਾਬ ਨੂੰ ਲੋੜ ਪਈ ਤਾਂ ਅਸੀਂ ਆਪਣਾ ਜ਼ਮੀਨੀ ਪੱਧਰ ਤੋਂ ਪਾਣੀ ਕੱਢ ਕੇ ਉਹਨਾਂ ਨੂੰ ਦੇ ਦਾਂਗੇ।
ਫਿਰ ਹੁਣ ਕੱਢ ਲਓ ਆਪਦਾ।
ਹਾਂ, ਸਾਨੂੰ ਲੋੜ ਹੈ ਜੀ, ਤੁਸੀਂ ਆਪਣਾ ਕੱਢ ਲਓ। ਇਹ ਕੀ ਗੱਲਾਂ ਕਰਦੇ ਨੇ ਤੁਸੀਂ? ਤੁਸੀਂ ਜ਼ਮੀਨ ਚੋਂ ਕੱਢ ਕੇ ਜੇ ਸਾਨੂੰ ਦਿਓਗੇ, ਤੁਸੀਂ ਜ਼ਮੀਨ ਕੱਢ ਕੇ ਆਪਦੇ ਵਾਲੇ ਚ ਲੈ ਲਓ।
ऑपरेशन सिंदूर को सर आप कैसे देखते हैं?
नहीं, बहुत अच्छा है। हम तो मुबारकबाद दी है और फौज के साथ खड़ेंगे हम। पूरा सरकार नहीं, पूरे पंजाबी। 90% कुर्बानियां इस देश को, इस तिरंगे को लहराने के लिए हमारी हैं। तो सामने भी हम ही खड़े होते हैं उनके। पहली गोली पंजाबियों के सीने में ही आती है। तो ऑपरेशन सिंदूर बड़ा अच्छा, उनके जो जितने भी आतंकवादियों के जो मुख्यालय थे या उनके ट्रेनिंग सेंटर थे, वो तबाह किए हैं। बहुत अच्छी बात है। लेकिन उन्होंने क्या किया? वो सिविल पे अटैक कर रहे हैं। हमारे गुरुद्वारा साहब में वहां गोला गिरा, तीन, एक रागी, दो ग्रंथी, पाठी सिंह शहीद हो गए। मतलब वो सिविल पे कर रहे हैं, हम उनके आतंकवादियों के ठिकानों पर कर रहे हैं, ठीक है ना? इवन हमने अभी उनकी फौज पर नहीं किया, आतंकवादियों के ठिकाने पर किया है। तो अगर वो मतलब बाज नहीं आएंगे तो हमारी फौज तैयार है और फौज के हौसले बढ़ाने के लिए हम तैयार हैं।
ਜਿੱਥੇ ਤੁਸੀਂ ਪਾਣੀ ਦੀਆਂ ਜਿੱਥੇ ਤੁਸੀਂ ਪਾਈਪਾਂ ਪਵਾਈਆਂ, ਚਾਰੋਂ ਪਾਸੇ ਪੰਜਾਬ ਦੇ ਵਿੱਚ ਛਲਾਂਘਾਂ ਹੁੰਦੀ ਹੈ, ਉੱਥੇ ਨੰਗਲ ਦੇ ਨਾਲ ਲੱਗਦੇ ਇਲਾਕੇ ਮੋਜੋਵਾਲ ਤੇ ਟਿੱਬਾ ਟੱਪਰੀਆ ਤੱਕ ਜੋ ਪਾਣੀ ਦੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਗੱਲ ਆਖੀ ਸੀ, ਉਹਦਾ ਉਹ ਕਿੱਥੇ ਤੱਕ ਪ੍ਰੋਜੈਕਟ?
ਉਹ ਮੈਂ ਇਹੀ ਤਾਂ ਕਹਿਣਾ ਕਿ ਇਹ ਪਾਣੀ ਅਸੀਂ ਇੱਥੇ ਹੀ ਵਰਤਾਂਗੇ। ਪਹਿਲਾਂ ਹੈੱਡ ਨੂੰ ਪਾਣੀ ਦੇ ਦਈਏ, ਟੇਲਾਂ ਤੱਕ ਵੀ ਪਹੁੰਚਾਉਣਾ ਹੈ। ਤੇ ਤੁਸੀਂ ਸਾਥੋਂ ਹਜੇ ਫੇਰ ਆਪ ਫੱਟੇ ਚੱਕਣ ਆ ਜਾਂਦੇ ਹੋ। ਸਵੇਰੇ ਸਵੇਰੇ ਤੁਸੀਂ ਗੇਟ ਖੋਲ੍ਹਣ ਆ ਜਾਂਦੇ ਹੋ ਚੋਰੀਓਂ ਸਾਥੋਂ। ਇਹ ਇਸ ਤਰ੍ਹਾਂ ਦੀ ਹਰਕਤ ਨੂੰ ਤਾਂ ਕੋਈ ਬਰਦਾਸ਼ਤ ਨਹੀਂ ਕਰੂਗਾ।
ਲਾਸਟ ਕੁਐਸਚਨ, ਜਿਹੜਾ ਲੋਅਰ ਖੱਡ ਦੇ ਵਿੱਚੋਂ ਪਾਣੀ ਅੱਜ ਛੱਡ ਦਿੱਤਾ ਗਿਆ ਜੀ।
ਖਾਸ ਤੌਰ ਤੇ ਨਹਿਰਾਂ ਦੇ ਇੱਧਰਲੇ ਪਾਸੇ।
ਉਹ ਤਾਂ ਫਿਰ ਸਾਰਾ ਕੁਝ ਕਰਾਂਗੇ ਫਿਰ ਇਸ ਤਾਂ ਜੋ ਹਿਸਾਬ ਹੋਣ ਲੱਗ ਗਿਆ, ਫਿਰ ਤਾਂ ਸਾਰਾ ਹੀ ਹੋਊ।
ਸਰ, ਲਾਸਟ
ਸੀਐਮ ਸਾਹਿਬ, ਤੁਸੀਂ ਵਿਧਾਨ ਸਭਾ 'ਚ ਕਿਹਾ ਸੀ ਡਰਾਫਟ ਲੈ ਕੇ ਆਉਂਗੇ, ਕਦੋਂ ਤੱਕ ਸਰਕਾਰ?
ਉਹ ਤਾਂ ਪਹਿਲਾਂ ਇਹਨਾਂ ਤੋਂ ਤਾਂ ਵਿਹਲੇ ਹੋ ਜੀ ਆਹਾ ਤੇ ਉਹ ਜਿਹੜਾ ਬਾਰਡਰ ਵਾਲਾ ਅਸੀਂ ਕਰ ਲਾਂਗੇ। ਅਸੀਂ ਏਜੀ ਸਾਹਿਬ ਨੂੰ ਦੱਸਿਆ ਹੋਇਆ, ਬਣਾਵਾਂਗੇ। ਡਰਾਫਟ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦਾ, ਕਿਉਂਕਿ ਕਾਨੂੰਨ ਨੇ ਅੱਗੇ ਪਤਾ ਨਹੀਂ ਕਿੰਨੇ ਸਾਲ ਚੱਲਣਾ ਹੁੰਦਾ। ਸੋ ਉਹਦੇ 'ਚ ਕੋਈ ਕਮੀ ਨਾ ਰਹਿ ਜੇ, ਤਾਂ ਕਿ ਕੋਈ ਇਸ ਤਰ੍ਹਾਂ ਦਾ ਕਲੌਜ਼ ਨਾ, ਕੋਈ ਵੀਕ ਪੁਆਇੰਟ ਨਾ ਰਹਿ ਜੇ ਕਿ ਉਹ ਕੱਲ੍ਹ ਨੂੰ ਕੋਰਟਾਂ ਕੂਟਾਂ 'ਚ ਲੈ ਜਾਣ। ਸੋ ਇਸ ਕਰਕੇ ਪੰਜਾਬ ਦੇ ਪਾਣੀਆਂ ਦੀ ਰਾਖੀ ਅਸੀਂ ਆਪ ਕਰਨ ਜੋਗੇ ਹੈਗੇ ਆ। ਅਸੀਂ ਦੇਸ਼ ਦੀ ਰਾਖੀ ਕਰਨ ਜੋਗੇ ਹੈਗੇ ਆ, ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਜੋਗੇ ਵੀ ਹੈਗੇ। ਬਹੁਤ ਬਹੁਤ।